ਮੈਂ ਲਖਬੀਰ ਸਿੰਘ ਦੌਧਰ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦਾ ਆਗੂ। ਅੱਜ ਭਰਾਵੋ ਮੋਗੇ ਜ਼ਿਲ੍ਹੇ ਦੀ ਟੀਮ ਵੱਲੋਂ ਗਰਾਊਂਡ ਲੈਵਲ ਦੇ ਉੱਤੇ ਉਹਨਾਂ ਪਿੰਡਾਂ ਦਾ ਦੌਰਾ ਕੀਤਾ ਗਿਆ ਵਾ, ਕਿਉਂਕਿ ਪਹਿਲਾਂ ਪਾਣੀ ਜ਼ਿਆਦਾ ਹੋਣ ਕਾਰਨ ਉਹਨਾਂ ਦੇ ਘਰਾਂ ਤਾਈਂ ਨਹੀਂ ਪਹੁੰਚ ਹੋਈ ਸੀ। ਅੱਜ ਉਹਨਾਂ ਦੇ ਘਰਾਂ ਤਾਈਂ ਪਹੁੰਚ ਕੀਤੀ ਗਈ ਆ ਤੇ ਉਹਨਾਂ ਦੇ ਦੁੱਖ ਸੁਣੇ ਗਏ ਆ। ਪਰ ਜਦੋਂ ਉਹਨਾਂ ਦੇ ਘਰਾਂ ਦੇ ਹਾਲਾਤ ਵੇਖੇ ਨੇ, ਬਹੁਤ ਮੰਦੇ ਨੇ। ਘਰ ਉਹਨਾਂ ਦੇ ਪਾਟ ਚੁੱਕੇ ਨੇ, ਕਈ ਕੰਧਾਂ ਡਿੱਗ ਚੁੱਕੀਆਂ ਨੇ। ਨੁਕਸਾਨ ਕਹਿ ਦਈਏ ਤਕਰੀਬਨ ਤਕਰੀਬਨ ਜਿਹੜੇ ਪਾਣੀ ਦੇ ਵਿੱਚ ਇਸ ਵਕਤ ਕਈਆਂ ਘਰਾਂ ਦੇ ਹਜੇ ਵੀ ਚਾਰ ਚੁਫੇਰੇ ਦੀ ਪਾਣੀ ਜਿਹੜਾ ਦਰਿਆ ਦਾ ਚੱਲ ਰਿਹਾ ਵਾ, ਉਹ ਘਰ ਖਤਮ ਨੇ। ਮਜ਼ਦੂਰਾਂ ਦੇ ਘਰ ਵੀ ਉੱਥੇ ਖਤਮ ਨੇ, ਕਿਸਾਨਾਂ ਦੇ ਨਾਲ ਨਾਲ ਮਜ਼ਦੂਰਾਂ ਦੇ ਘਰ ਵੀ ਖਤਮ ਨੇ। ਪਰ ਸਰਕਾਰ ਨੇ ਹਜੇ ਤੱਕ ਕੋਈ ਘਰਾਂ ਦੇ ਬਾਰੇ ਕੋਈ ਇਹ ਨਹੀਂ ਕਿਹਾ ਵੀ ਆਹ ਰਾਸ਼ੀ ਇੰਨੀ ਜਾਰੀ ਕੀਤੀ ਜਾਊਗੀ ਜਾਂ ਜਿਹੜੀ ਮਜ਼ਦੂਰ ਦੀ ਆ ਵੀ ਮਜ਼ਦੂਰ ਨੂੰ ਕਿੰਨੀ ਰਾਸ਼ੀ ਦਿੱਤੀ ਜਾਊਗੀ, ਕਿਉਂਕਿ ਇਕੱਲਾ ਉਹਦੇ ਘਰ ਦਾ ਨੁਕਸਾਨ ਨਹੀਂ ਹੋਇਆ ਗਾ, ਉਹਦਾ ਦਿਹਾੜੀ ਜੋਤੇ ਦਾ ਵੀ ਨੁਕਸਾਨ ਹੋਇਆ ਵਾ, ਮਜ਼ਦੂਰ ਦਾ ਵੀ ਨਾਲ। ਜੇ ਫਸਲ ਦਾ ਨੁਕਸਾਨ ਹੋਇਆ ਕਿਸਾਨ ਦਾ, ਨਾਲ ਮਜ਼ਦੂਰ ਦਾ ਵੀ ਨੁਕਸਾਨ ਹੋਇਆ ਵਾ, ਕਿਉਂਕਿ ਮਜ਼ਦੂਰ ਨੇ ਵੀ ਉਹਨਾਂ ਦੇ ਖੇਤਾਂ ਦੇ ਵਿੱਚ ਕੰਮ ਕਰਨਾ ਸੀ, ਫਸਲ ਵੱਢੀ ਜਾਣੀ ਸੀ, ਉਹ ਫਸਲ ਮੰਡੀਆਂ ਦੇ ਵਿੱਚ ਜਾਣੀ ਸੀ, ਤੁਲਾਈ ਛਨਾਈ ਮਜ਼ਦੂਰ ਨੇ ਕਰਨੀ ਸੀ। ਉਹਦੀ ਭਰਪਾਈ ਦੇ ਲਈ ਸਰਕਾਰ ਨੇ ਹਜੇ ਮੂੰਹ ਨਹੀਂ ਖੋਲ੍ਹਿਆ ਗਾ। ਅਤੇ ਕਿਸਾਨ ਦੀ ਜਿਹੜੀ ਇਹਨਾਂ ਨੇ ਆਪਣੀ ਇੱਥੋਂ ਦੀ ਮੌਜੂਦਾ ਸੂਬਾ ਸਰਕਾਰ ਨੇ ਰਾਹਤ ਫੰਡ ਜਾਰੀ ਕੀਤਾ 20,000 ਪਰ ਏਕੜ ਕਿੱਲਾ, ਪਰ ਭਰਾਵੋ ਤੁਹਾਨੂੰ ਪਤਾ 20,000 ਏਕੜ ਕਿੱਲੇ ਤੋਂ ਤਾਂ ਉੱਤੇ ਖਰਚਾ ਆਉਂਦਾ ਵਾ। 5,000 ਤਾਂ ਲਵਾਈ ਦਾ ਦਿੱਤਾ ਸਿੱਧਾ ਉਹਨਾਂ ਨੇ, ਫਿਰ DAP, ਵਾਹ ਵਹਾਈ, ਡੀਜ਼ਲ ਦਾ ਖਰਚਾ, ਸਾਰਾ ਦਵਾਈਆਂ ਦਾ ਖਰਚਾ ਉੱਤੇ ਪਿਆ ਵਾ। ਘੱਟੋ ਘੱਟ ਅਸੀਂ ਆਪਣੀ ਜਥੇਬੰਦੀ ਵੱਲੋਂ ਮੰਗ ਕਰਦੇ ਹਾਂ ਵੀ ਉਹਨੂੰ ਘੱਟੋ ਘੱਟ 70,000 ਰੁਪਈਆ ਕਿੱਲੇ ਦਾ ਦਿੱਤਾ ਜਾਵੇ ਅਤੇ ਜਿਹੜਾ ਉਹਨਾਂ ਦਾ ਕਰਜ਼ਾ ਹੈ ਬੈਂਕਾਂ ਦਾ ਹੈ, ਚਾਹੇ ਸੁਸਾਇਟੀਆਂ ਦਾ ਹੈ, ਚਾਹੇ ਟਰੈਕਟਰਾਂ 'ਤੇ ਲੋਨ ਨੇ, ਉਹ ਮਾਫ ਕੀਤੇ ਜਾਣ। ਕਿਉਂਕਿ ਸਰਕਾਰ ਨੇ ਐਲਾਨ ਤਾਂ ਕੀਤਾ ਵਾ ਵੀ ਤੁਸੀਂ 6 ਮਹੀਨੇ ਕਿਸ਼ਤ ਨਹੀਂ ਦੇਣੀ, ਤੁਹਾਨੂੰ ਵਿਆਜ ਨਹੀਂ ਲੱਗੂਗਾ, ਪਰ ਭਰਾਵੋ 6 ਮਹੀਨਿਆਂ ਬਾਅਦ ਵੀ ਉੱਥੇ ਕਿੱਥੋਂ ਪੈਸੇ ਆਉਣਗੇ? ਜਿਹੜੀ ਸਰਕਾਰ ਨੇ ਕਿਹਾ ਇਹ ਜਿਸਕਾ ਖੇਤ ਉਸੀ ਕੀ ਰੇਤ, ਰੇਤ ਭਰਾਵੋ ਉੱਥੇ ਕਿੱਥੇ ਆ? ਉੱਥੇ ਤਾਂ ਭਲ ਚੜ੍ਹੀ ਪਈ ਆ। ਰੇਤ ਤਾਂ ਜਿਹੜੀ ਸੀਗੀ ਮੈਨੂੰ ਪਤਾ ਵੀ ਲੀਡਰ ਖਾ ਗਏ ਆ ਨਜਾਇਜ਼ ਮਾਈਨਿੰਗ ਕਰਕੇ। ਅਤੇ ਜਿਹੜੀ ਉਹਨਾਂ ਨੇ ਅੱਜ ਗੱਲਬਾਤ ਅਸੀਂ ਉਹਨਾਂ ਨਾਲ ਕੀਤੀ ਆ, ਉਹ ਕਹਿੰਦੇ 2000 ਜਦੋਂ 23 ਦੇ ਵਿੱਚ ਹੜ੍ਹ ਆਏ ਸੀ, ਹਜੇ ਉਹ ਪੈਲੀਆਂ ਸਾਤੋਂ ਪੂਰੀ ਤਰ੍ਹਾਂ ਵਾਤ ਨਹੀਂ ਹੋਈਆਂ ਗੀਆਂ, ਜਿਹੜੀ ਉਹਨਾਂ ਪੈਲੀਆਂ ਦੇ ਵਿੱਚ ਭਲ ਆ ਗਈ ਸੀ। ਉਹ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਜਿਹੜਾ ਇਹਨਾਂ ਨੇ ਕਹਿਤਾ ਜਿਸਕਾ ਖੇਤ ਉਸੀ ਕੀ ਰੇਤ, ਉਹ ਵੱਟੇ, ਉਹ ਭਰਾਵੋ ਵੱਟਣ ਨੂੰ ਇਹਨੂੰ ਕਿਹੜਾ ਕੋਈ ਮੰਡੀ 'ਚ ਲੈ ਜਾਣਗੇ ਉਹ ਵੀ ਝੋਨਾ ਵਾ ਵੱਢਿਆ, ਟਰਾਲੀ ਮੰਡੀ 'ਚ ਲਾਈ, ਤੁਲਾਈ ਛਨਾਈ ਕੀਤੀ, ਭਰ ਗਈ ਅਤੇ ਪੈਸਾ ਖਾਤੇ 'ਚ ਆ ਗਿਆ। ਉਹ ਜਿਹੜੀ ਉਹਨਾਂ ਦੇ ਖੇਤਾਂ ਦੇ ਵਿੱਚ ਭਲ ਆਈ ਆ, ਰੇਤ ਨਹੀਂ ਆਏਗੀ, ਨਾ ਤਾਂ ਉਹ ਭਰਤੀ ਦੇ ਕੰਮ ਆਉਣੀ ਆ ਅਤੇ ਨਾ ਉਹਨੇ ਜ਼ਮੀਨ ਜੰਮਣ ਦੇਣੀ ਆ।
ਸੋ ਸਰਕਾਰ ਨੂੰ ਚਾਹੀਦਾ ਜਿੰਨਾ ਉਹਨਾਂ ਦੇ ਸਿਰ ਕਰਜ਼ਾ, ਚਾਹੇ ਮਜ਼ਦੂਰ ਆ ਚਾਹੇ ਕਿਸਾਨ ਆ, ਉਹਦੇ 'ਤੇ ਪੂਰਨ ਲਖੀਤਰ ਵੱਜੇ, ਜੋ ਵੀ ਸਟੈਟੀ ਦਾ, ਚਾਹੇ ਬੈਂਕਾਂ ਦਾ ਜਾਂ ਉਹਨਾਂ ਦੇ ਕੋਈ ਟਰੈਕਟਰਾਂ ਦਾ ਲੋਨ ਆ। ਕਈ ਭਰਾਵਾਂ ਨਾਲ ਅੱਜ ਗੱਲਬਾਤ ਹੋਈ ਆ, ਟਰੈਕਟਰਾਂ ਦੀਆਂ ਕਿਸ਼ਤਾਂ ਵੀ ਨੇ ਉਹਨਾਂ ਦੀਆਂ। ਅਤੇ ਨਾਲ ਜਿਹੜੀ ਆਪਣੀ ਸੈਂਟਰ ਸਰਕਾਰ ਨੇ ਰਾਹਤ ਫੰਡ ਜਾਰੀ ਕੀਤਾ ਵਾ, ਉਹਦੇ ਵਿੱਚ ਵਾਧਾ ਕੀਤਾ ਜਾਵੇ। 16,000 ਜਿਹੜਾ ਉਹਨਾਂ ਨੇ 1600 ਕਰੋੜ ਰੁਪਈਆ ਰਾਹਤ ਫੰਡ ਜਾਰੀ ਕੀਤਾ ਵਾ, ਉਹ ਨਾ ਮਾਤਰ ਆ, ਉਹਨਾਂ ਦੇ ਨੁਕਸਾਨ ਦੇ ਮੂਹਰੇ ਨਾ ਮਾਤਰ ਆ। ਉਹਨੂੰ ਵਧਾਇਆ ਜਾਵੇ, ਉਹਨਾਂ ਦੀ ਬਾਂਹ ਫੜੀ ਜਾਵੇ, ਹੱਕ ਆ ਸੈਂਟਰ ਸਰਕਾਰ ਦਾ। ਅਤੇ ਨਾਲ ਜਿਹੜੀ ਆਪਣੀ ਸੂਬਾ ਸਰਕਾਰ ਆ, ਇਹਦਾ ਵੀ ਹੱਕ ਆ ਵੀ 20,000 ਨਾਲ ਕੁਛ ਨਹੀਂ ਬਣਨਾ, ਉਹਨੂੰ ਘੱਟੋ ਘੱਟ 70,000 ਰੁਪਈਆ ਕੀਤਾ ਜਾਵੇ ਅਤੇ ਜਿਹੜਾ ਰੇਤ ਦਾ ਇਹਨਾਂ ਨੇ ਟਾਈਮ ਦਿੱਤਾ ਏ, ਉਹਨੂੰ ਖੁੱਲ੍ਹਾ ਕੀਤਾ ਜਾਵੇ, ਕਿਉਂਕਿ ਨਵੰਬਰ ਤਾਈਂ ਤਾਂ ਭਰਾਵੋ ਉਹਨਾਂ ਦੇ ਖੇਤਾਂ ਵਿੱਚੋਂ ਪਾਣੀ ਨਹੀਂ ਚੀਰਨਾ ਗਾ। ਜੇ ਕਹਿ ਦਈਏ ਉਹਨਾਂ ਦੇ ਖੇਤਾਂ ਦੇ ਵਿੱਚੋਂ ਪਾਣੀ ਚੀਰ ਜੂ। ਅਤੇ ਨਾਲ ਹੀ ਬੇਨਤੀ ਆ ਵੀ ਜਿਹੜਾ ਰਾਹਤ ਫੰਡ ਆਉਣਾ, ਜਿਹੜੇ ਉਹਨਾਂ ਦੀਆਂ ਲੋਕਾਂ ਦੀਆਂ ਅਸੀਂ ਮੁਸ਼ਕਲਾਂ ਸੁਣੀਆਂ ਨੇ, ਉਹ ਕਹਿੰਦੇ ਸਾਡੇ ਖਾਤਿਆਂ ਦੇ ਵਿੱਚ ਸਿੱਧਾ ਆਵੇ, ਕਿਉਂਕਿ ਜਿੰਨੇ ਵਿਚੋਲੇ ਪੈ ਜਾਂਦੇ ਆਪਾਂ ਨੂੰ ਪਤਾ ਵੀ ਓਨਾ ਕੱਟ ਲੱਗ ਜਾਂਦਾ। ਉਹਨਾਂ ਦੇ ਖਾਤਿਆਂ ਦੇ ਵਿੱਚ ਤੁਰੰਤ ਜਿਹੜਾ ਰਾਹਤ ਫੰਡ ਇਹਨਾਂ ਨੇ ਭੇਜਣਾ ਵਾ, ਉਹਨਾਂ ਦੇ ਖਾਤਿਆਂ ਦੇ ਵਿੱਚ ਭੇਜਿਆ ਜਾਵੇ ਤਾਂ ਕਿ ਉਹਨਾਂ ਦੀ ਸਹਾਇਤਾ ਹੋ ਸਕੇ, ਉਹ ਲੋਕ ਆਪਣੇ ਸਹਿਕਦੇ ਰਹਿ ਜਾਣ। ਅਤੇ ਜਿਹੜੀਆਂ ਆਪਣੀਆਂ ਸੰਸਥਾਵਾਂ ਨੇ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਵੀ ਇਹਨਾਂ ਨੇ ਦਿਨ ਰਾਤ ਇੱਕ ਕੀਤੀ ਪਈ ਆ। ਸਾਡੇ ਭਾਈਚਾਰੇ ਨੇ, ਚਾਹੇ ਬਾਹਰਲੀਆਂ ਸਟੇਟਾਂ ਨੇ, ਚਾਹੇ ਹਰਿਆਣੇ ਵਾਲੇ ਨੇ, ਅੱਜ ਸਾਨੂੰ ਉੱਥੇ ਯੂਪੀ ਵਾਲੇ ਵੀ ਆਪਣੇ ਮਿਲੇ ਨੇ, ਜਿਹੜੇ ਉੱਥੇ ਰਾਹਤ ਲਈ ਆਪਣਾ ਕਿੱਟਾਂ ਲੈ ਕੇ ਆਏ ਨੇ, ਜਿੰਨੀਆਂ ਵੀ ਆਪਾਂ ਨੂੰ ਲੋੜੀਂਦੇ ਸਮਾਨ ਦੀਆਂ, ਉਹਨਾਂ ਨੇ ਅੱਜ ਉੱਥੇ ਵੰਡੀਆਂ ਨੇ। ਮੈਂ ਉਹਨਾਂ ਭਰਾਵਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਯੂਪੀ ਵਾਲਿਆਂ ਦਾ ਵੀ ਕਰਦਾ, ਯੂਪੀ ਤੋਂ ਵੀ ਉਹਨਾਂ ਨੇ ਆਪਣੀ ਜਿਹੜੀ ਰਾਹਤ ਸਮੱਗਰੀ ਭੇਜੀ ਹੈ, ਰਾਜਸਥਾਨ ਵਾਲਿਆਂ ਨੇ ਭਰਾਵਾਂ ਨੇ ਵੀ ਭੇਜੀ ਆ, ਉਹਨਾਂ ਸਾਰਿਆਂ ਦਾ ਹੀ ਧੰਨਵਾਦ ਆ। ਅਤੇ ਪੰਜਾਬ ਵਾਲਿਆਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਨਾਲ ਮੋਢੇ ਨਾਲ ਮੋਢਾ ਲਾ ਕੇ ਦੱਸ ਦਿੱਤਾ ਏ ਵੀ ਅਸੀਂ ਖੜ੍ਹੇ ਹਾਂ। ਅਤੇ ਪਰ ਸਰਕਾਰ ਸੈਂਟਰ ਨੂੰ ਅਤੇ ਆਪਣੀ ਸਟੇਟ ਸਰਕਾਰ ਨੂੰ ਮੈਂ ਅਪੀਲ ਕਰਦਾ ਵੀ ਰਾਹਤ ਫੰਡ ਦੇ ਵਿੱਚ ਵਾਧਾ ਕੀਤਾ ਜਾਵੇ ਤਾਂ ਕਿ ਉਹ ਲੋਕ ਆਪਣੇ ਸਥਿਰ ਹੋ ਸਕਣ, ਕਿਉਂਕਿ ਕਈਆਂ ਨੇ ਭਰਾਵੋ ਇਕੱਲਾ ਇਹ ਨਹੀਂ ਹੁੰਦਾ ਗਾ ਵੀ ਫਸਲ ਮਰ ਗਈ ਆ, ਚੱਲ ਬੈਂਕ ਦੀ ਕਿਸ਼ਤ ਆ ਜਾਂ ਲਿਮਟ ਆ ਜਾਂ ਟਰੈਕਟਰ ਦੀ ਕਿਸ਼ਤ ਆ, ਨਾਲ ਭਰਾਵੋ ਕਈਆਂ ਨੇ ਆਪਣੇ ਬੱਚਿਆਂ ਦੇ ਵਿਆਹ ਵੀ ਕਰਨੇ ਸੀ, ਪੜ੍ਹਾਈ ਦੇ ਖਰਚੇ ਵੀ ਆ, ਕਈਆਂ ਦੇ ਬੱਚੇ ਪੜ੍ਹਦੇ ਨੇ, ਪੜ੍ਹਾਈ ਦੇ ਖਰਚੇ ਵੀ ਆ, ਵਿਆਹ ਸ਼ਾਦੀ ਦੇ ਵੀ ਖਰਚੇ ਆ, ਕਿੱਥੋਂ ਹੋਣਗੇ ਭਰਾਵੋ ਉਹ? ਸੋ ਮੇਰੀ ਬੇਨਤੀ ਆ ਸਰਕਾਰਾਂ ਨੂੰ ਵੀ ਉਹਨਾਂ ਦੇ ਰਾਹਤ ਫੰਡ ਦੇ ਵਿੱਚ ਤੁਰੰਤ ਵਾਧਾ ਕੀਤਾ ਜਾਵੇ, ਡਾਇਰੈਕਟਲੀ ਫੰਡ ਆ ਜਿਹੜਾ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਇਆ ਜਾਵੇ।